ਗੱਲ ਕਰਾਂਗੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਨਿਕਲੀਆਂ ਨਵੀਆਂ ਪੋਸਟਾਂ ਦੀ। ਇਹਨਾਂ ਦੀ ਕੀ ਯੋਗਤਾ ਰਹੂਗੀ, ਕੀ ਕੁਆਲੀਫਿਕੇਸ਼ਨ ਹੈਗੀ ਹੈ, ਕਿਸ ਤਰ੍ਹਾਂ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ, ਠੀਕ ਹੈ, ਲਾਸਟ ਡੇਟ ਕੀ ਹੈ, ਕਦ ਫਾਰਮ ਖੁੱਲੇ ਹੈਗੇ ਆ, ਤਾਂ ਇਹਨਾਂ ਬਾਰੇ ਆਪਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਅਫੀਸ਼ੀਅਲ ਨੋਟੀਫਿਕੇਸ਼ਨ ਜਿਹੜਾ ਪੰਜਾਬ ਐਂਡ ਸਿੰਧ ਬੈਂਕ ਪੋਸਟਾਂ ਦਾ ਜਿਹੜਾ ਨਿਕਲ ਚੁੱਕਿਆ, ਠੀਕ ਹੈ। ਤਾਂ ਇਸ ਪੋਸਟ ਦੇ ਵਿੱਚ ਤੁਸੀਂ ਦੇਖਦੇ ਹੋ, ਸਪੈਸ਼ਲ ਆਫੀਸਰ ਦੀਆਂ ਜਿਹੜੀਆਂ ਪੋਸਟਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ। ਇਹਦੇ ਵਿੱਚ ਇਕੱਲਾ ਆਫੀਸਰ ਦੀਆਂ ਪੋਸਟਾਂ ਦੇ ਵਿੱਚ 56 ਪੋਸਟਾਂ ਆਫੀਸਰ ਦੀਆਂ ਹੈਗੀਆਂ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਆਫੀਸਰ ਦੀਆਂ 56 ਪੋਸਟਾਂ, ਉੱਥੇ ਜਿਹੜੀ ਕੈਟਾਗਰੀ ਦੇ ਅਕੋਰਡਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਅਲੱਗ-ਅਲੱਗ ਹੈ, ਬੀਟੈਕ, ਐਮਸੀਏ ਇਦਾਂ ਲਿਖਿਆ ਹੋਇਆ। ਉਸ ਤੋਂ 117 ਪੋਸਟਾਂ ਹੈਗੀਆਂ ਮੈਨੇਜਰ ਦੀਆਂ, ਉਹਦੀ ਵੀ ਅਲੱਗ-ਅਲੱਗ ਕੁਆਲੀਫਿਕੇਸ਼ਨ ਹੈਗੀ ਆ। ਸੀਨੀਅਰ ਮੈਨੇਜਰ ਦੀਆਂ 33 ਪੋਸਟਾਂ ਹੈਗੀਆਂ ਵੀ ਸੀਏ ਕੀਤੀ ਹੈ, ਤਾਂ ਇਸ ਤਰ੍ਹਾਂ ਹੋਰ ਜਿਹੜੀ ਉਹਤੇ ਕੁਆਲੀਫਿਕੇਸ਼ਨ ਲਿਖੀ ਹੋਈ ਹੈ। ਉਸ ਤੋਂ ਬਾਅਦ ਜਿਹੜਾ ਚੀਫ ਮੈਨੇਜਰ ਦੀਆਂ ਪੋਸਟਾਂ ਹੈਗੀਆਂ ਵੀ 7 ਪੋਸਟਾਂ, ਟੋਟਲ 213 ਦੇ ਲਗਭਗ ਇਹ ਜਿਹੜੀਆਂ ਪੋਸਟਾਂ ਨਿਕਲੀਆਂ ਹੋਈਆਂ ਸਪੈਸ਼ਲ ਆਫੀਸਰ ਦੀਆਂ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ। ਅਪਲਾਈ ਕਰ ਸਕਦੇ ਹੋ ਤੁਸੀਂ ਵੀ। ਇਹਨਾਂ ਵਾਸਤੇ ਜਿਹੜਾ ਤੁਸੀਂ ਦੇਖਦੇ ਹੋ, 800 ਰੁਪਏ ਫੀਸ ਰੱਖੀ ਹੈ। ਜਨਰਲ, EWS ਜਿਹੜੇ ਕੈਟਾਗਰੀ ਵਾਲੇ ਸਟੂਡੈਂਟ, ਉਹਨਾਂ ਵਾਸਤੇ 850 ਫੀਸ ਹੈ, ਪਲੱਸ ਤੁਹਾਨੂੰ ਟੈਕਸ ਵੀ ਪਊਗਾ। SC, ST, PWD ਵਾਲਿਆਂ ਵਾਸਤੇ ਜਿਹੜੀ 100 ਰੁਪਏ ਫੀਸ ਰੱਖੀ ਗਈ ਹੈ। ਇਹ ਜਿਹੜੀ ਤੁਸੀਂ ਪੋਸਟਾਂ ਨੂੰ ਸਿਰਫ ਆਨਲਾਈਨ ਹੀ ਜਿਹੜਾ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੀ ਜੇਕਰ ਇੰਪੋਰਟੈਂਟ ਡੇਟਸ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ 31/8 ਭਾਵ 31 ਅਗਸਤ ਤੋਂ ਇਹ ਪੋਸਟਾਂ ਦੇ ਫਾਰਮ ਜਿਹੜੇ ਓਪਨ ਹੋ ਚੁੱਕੇ ਆ, 15 ਸਤੰਬਰ ਤੱਕ ਤੁਸੀਂ ਭਰ ਸਕਦੇ ਹੋ। ਸਮਾਂ ਬਹੁਤ ਘੱਟ ਹੈਗਾ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਤੁਹਾਡੇ ਕੋਲੇ ਕੁਝ ਹੀ ਦਿਨ ਬਾਕੀ ਹੈਗੇ ਆ, ਤਾਂ ਇਸ ਲਈ 10 ਕੁ ਦਿਨ ਤੁਹਾਡੇ ਲਗਭਗ ਬਾਕੀ ਆ, 8-9 ਦਿਨ ਕਹਿ ਸਕਦੇ ਆਪਾਂ। ਤਾਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੇਕਰ ਤੁਸੀਂ ਐਲੀਜੀਬਲ ਹੋਗੇ। ਇਸ ਤਰ੍ਹਾਂ ਪੰਜਾਬ 'ਚ ਕਿਸੇ ਤਰ੍ਹਾਂ ਦੀ ਸਰਕਾਰੀ ਭਰਤੀ ਦੇ ਲਈ ਜਾਣਕਾਰੀ ਲਈ ਹੁਣੇ ਹੀ ਸਬਸਕ੍ਰਾਈਬ ਕਰ ਲਓ, ਜੇਕਰ YouTube ਤੇ ਦੇਖ ਰਹੇ ਹੋ। ਜੇਕਰ Facebook ਤੇ ਦੇਖਦੇ ਹੋ ਵੀ ਫੋਲੋ ਕਰ ਲਓ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇਸ ਤਰ੍ਹਾਂ ਨਵੀਆਂ ਕਿਸੇ ਹੋਰ ਪੋਸਟਾਂ ਦੀ ਜਾਣਕਾਰੀ ਦੇ ਨਾਲ। ਧੰਨਵਾਦ।